ਕਿਸੇ ਦੇ ਘਰ ਵਿੱਚ ਵਿਹੜੇ ਵਿੱਚ ਦਰਖਤ ਹੈ, ਦਰਖਤ ਉੱਤੇ ਪੰਛੀਆਂ ਨੇ ਆਲ੍ਹਣਾ ਪਾ ਲਿਆ, ਉਸ ਆਲ੍ਹਣੇ ਵਿੱਚ ਚਿੜੀਆਂ ਰਹਿੰਦੀਆਂ ਨੇ। ਹੁਣ ਜਦੋਂ ਮਾਲਕ ਘਰ ਵਿੱਚ ਦਾਣੇ ਸੁੱਕਣੇ ਪਾਉਂਦੇ ਨਾ, ਕਹਿੰਦੇ ਉਹ ਚਿੜੀਆਂ ਉਹਦੇ ਵਿੱਚੋਂ ਦਾਣੇ ਚੁੱਕ ਕੇ ਖਾ ਲੈਂਦੀਆਂ ਨੇ। ਉਦੋਂ ਲੋਕ ਅੱਜ ਵਾਂਗ ਨਹੀਂ ਸੀ ਵੀ ਢੋਲ ਭਰ ਕੇ ਕਣਕ ਦੇ ਰੱਖੇ ਹੋਏ ਆ, ਨਾਲ ਦੀ ਨਾਲ ਥੋੜ੍ਹੇ ਜਿਹੇ ਦਾਣੇ ਧੋਣੇ, ਉਹ ਧੋ ਕੇ ਸੁਕਾ ਕੇ ਹੱਥੀਂ ਮਾਈਆਂ ਪੀਸਦੀਆਂ ਸੀ ਚੱਕੀ। ਜਦੋਂ ਦਾਣੇ ਸੁੱਕਣੇ ਪਾਉਣੇ, ਚਿੜੀਆਂ ਨੇ ਦਾਣੇ ਖਾਣੇ, ਉਹਨਾਂ ਨੂੰ ਮੌਜ ਲੱਗ ਜਾਣੀ। ਕਹਿੰਦੇ ਉਹ ਚਿੜੀਆਂ ਦੇ ਮਨ ਵਿੱਚ ਖਿਆਲ ਆਇਆ, ਜਿਹਦੇ ਘਰ ਤੋਂ ਦਾਣੇ ਖਾਂਦੀਆਂ, ਇਹ ਬੰਦਾ ਇੰਨੇ ਸਾਲਾਂ ਤੋਂ ਗਰੀਬ ਹੈ, ਇਹਦੇ ਬੱਚੇ ਵੱਡੇ ਹੋ ਚੱਲੇ ਨੇ, ਇਹਦੇ ਘਰ ਦੀ ਗਰੀਬੀ ਨਹੀਂ ਮੁੱਕੀ, ਇਹਦਾ ਭਲਾ ਕਰਨਾ ਚਾਹੀਦਾ। ਫਿਰ ਉਹਨੇ ਸੋਚ ਕੇ ਪਤਾ ਕੀ ਸੋਚਿਆ? ਉਹ ਚਿੜੀਆਂ ਨੇ ਸੋਚਿਆ, ਇਹਦਾ ਭਲਾ ਪਤਾ ਕਦੋਂ ਹੋਣਾ? ਜਦੋਂ ਇਹ ਬੰਦਾ ਸੇਵਾ ਕਰੇ, ਜਦੋਂ।